ਅੱਜ ਜਿਹੜੀ ਸਮਰਾਲਾ ਤੋਂ ਰਿਣ ਯਾਤਰਾ ਕੱਢੀ ਜਾ ਰਹੀ ਆ, ਜਿਹੜੀ ਸਮਰਾਲਾ ਤੋਂ ਮਾਛੀਵਾੜਾ ਸਾਹਿਬ ਗੁਰਦੁਆਰਾ ਸਾਹਿਬ ਤੱਕ ਜਾ ਰਹੀ ਹੈ, ਉਹਦੇ ਵਿੱਚ ਵੱਖ ਵੱਖ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਯਾਤਰਾ ਨੂੰ ਕੱਢ ਰਹੇ ਨੇ ਤੇ ਜਿਹੜੀ ਪਤਾ ਹੀ ਹੈ ਆਪਣੇ ਸਾਢੇ ਤਿੰਨ ਸੌ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਉਹਨੂੰ ਸਮਰਪਿਤ ਆ ਤੇ ਸਾਰੇ ਅ, ਜਣੇ ਇਕੱਠੇ ਹੋ ਕੇ ਅੱਜ ਸਮਰਾਲਾ ਤੋਂ ਮਾਛੀਵਾੜਾ ਸਾਹਿਬ ਤੱਕ ਇਹ ਯਾਤਰਾ ਕੱਢ ਰਹੇ ਆ।
ਕੀ ਮਕਸਦ ਹੈ ਯਾਤਰਾ ਦਾ?
ਮਕਸਦ ਤੁਹਾਨੂੰ ਪਤਾ ਹੀ ਹੈ, ਅ, ਵੀ ਕੁਰਬਾਨੀ ਜਿਹੜੀ ਕੀਤੀ ਹੈ, ਉਸ ਟਾਈਮ ਸ਼ਹੀਦੀ ਦਿੱਤੀ ਆ, ਉਹ ਸਾਰੇ ਮਤਲਬ ਧਰਮ ਤੋਂ ਉੱਠ ਕੇ ਦਿੱਤੀ ਆ ਤੇ ਸਾਰੇ ਅ, ਅੱਜ ਇਕੱਠੇ ਹੋ ਕੇ ਅਸੀਂ ਅ, ਇੱਥੋਂ ਉੱਥੇ ਤੱਕ ਜਾਵਾਂਗੇ ਯਾਤਰਾ ਜਿਹੜੀ ਹੈਗੀ ਆ।
ਅਸੀਂ ਚੰਡੀਗੜ੍ਹ ਸ਼ਿਵ ਮੰਦਰ ਚੰਡੀਗੜ੍ਹ ਰੋਡ ਸਮਰਾਲਾ ਤੋਂ ਲੈ ਕੇ ਚਰਨ ਕਮਲ ਗੁਰਦੁਆਰਾ ਸਾਹਿਬ ਮਾਛੀਵਾੜਾ ਵਿਖੇ ਯਾਤਰਾ ਕੱਢ ਰਹੇ ਹਾਂ। ਇਹ ਯਾਤਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ ਉਹਨਾਂ ਨੂੰ ਸਮਰਪਿਤ ਹੈ। ਇਹਨੂੰ ਅਸੀਂ ਰਿਣ ਯਾਤਰਾ ਕਹਿੰਦੇ ਹਾਂ।
ਕਿਹੜੇ ਕਿਹੜੇ ਜਥੇਬੰਦੀਆਂ ਨੇ ਸ਼ਾਮਲ ਹੋਏ?
ਇਹਦੇ ਵਿੱਚ ਸਨਾਤਨ ਧਰਮ ਸਮਰਾਲਾ, ਬ੍ਰਾਹਮਣ ਸਭਾ ਸਮਰਾਲਾ ਅਤੇ ਹੋਰ ਇਹਨਾਂ ਨੂੰ ਕੀ ਅ, ਵਪਾਰਕ ਜਥੇਬੰਦੀਆਂ, ਅ, ਸੱਭਿਆਚਾਰਕ ਸ਼ਖਸੀਅਤ ਸਾਰੀਆਂ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਯਾਤਰਾ ਰਾਹੀਂ?
ਮੈਂ ਇਸ ਨੂੰ ਇਹ ਕਹਿਣਾ ਚਾਹਨਾ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਹਿੰਦ ਦੀ ਚਾਦਰ ਇਹਨਾਂ ਨੂੰ ਕਿਹਾ ਜਾਂਦਾ, ਧਰਮ ਦੇ ਲਈ ਆਪਣਾ ਸ਼ੀਸ਼ ਦਿੱਤਾ, ਸਾਰਿਆਂ ਵਿੱਚ ਮਿਲਵਰਤਨ ਬਣਾਈ, ਭਾਈਚਾਰਕ ਸਾਂਝ ਬਣਾਈ। ਅੱਜ ਸਾਨੂੰ ਉਹਨਾਂ ਦੇ ਕਦਮਾਂ ਤੇ ਚੱਲਦੇ ਹੋਏ ਆਪ ਆਪਸ ਵਿੱਚ ਹੀ ਭਾਈਚਾਰਾ ਬਣਾਉਣਾ ਚਾਹੀਦਾ ਹੈ ਤਾਂ ਕਿ ਅਸੀਂ ਦੇ ਇੱਕ ਚੰਗਾ ਸੰਦੇਸ਼ ਇਲਾਕੇ ਨੂੰ ਦੇ ਸਕੀਏ ਕਿ ਅੱਜ ਸਾਰੀਆਂ ਜਥੇਬੰਦੀਆਂ ਮੁਸਲਮਾਨ, ਸਿੱਖ, ਈਸਾਈ ਅਤੇ ਅ, ਸਨਾਤਨ ਧਰਮ ਸਾਰੀਆਂ ਇੱਕ ਹਨ ਅਤੇ ਇੱਕ ਹੋ ਕੇ ਚੱਲਾਂਗੇ, ਆਪਸੀ ਭਾਈਚਾਰਾ ਬਣਿਆ ਰਹੇ। ਧੰਨਵਾਦ।
ਹਾਂਜੀ, ਇਹ ਰਿਣ ਯਾਤਰਾ ਕੱਢ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ। ਤਿਲਕ ਜੰਜੂ ਪ੍ਰਭ ਤਾ ਕਾ ਰਾਖਾ, ਕੀਨੋ ਵੱਡੋ ਕਲੂ ਮੈਂ ਸ਼ਾਖਾ। ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸ਼ਹੀਦੀ ਦਿੱਤੀ, ਉਹਦੇ ਕਾਰਨ ਕਰਕੇ ਅਸੀਂ ਸੁੱਖ ਆਰਾਮ ਦੀ ਨੀਂਦ ਸੌ ਰਹੇ ਹਾਂ। ਮੰਦਰਾਂ ਦੇ ਵਿੱਚ ਟੱਲ ਵੱਜ ਰਹੇ ਨੇ ਤੇ ਆਰਤੀਆਂ ਹੋ ਰਹੀਆਂ ਨੇ ਤੇ ਗੁਰੂ ਘਰ ਦੇ ਵਿੱਚ ਸਤਿਨਾਮ ਵਾਹਿਗੁਰੂ ਦਾ ਆਵਾਜ਼ਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਂਝੀ ਵਾਲਤਾ ਦਾ ਜੋ ਸੰਦੇਸ਼ ਦਿੱਤਾ ਸੀਗਾ, ਅੱਜ ਸਮਰਾਲੇ ਦੇ ਸਤਿਕਾਰਯੋਗ ਜਿੰਨੀਆਂ ਵੀ ਸ਼ਖਸੀਅਤਾਂ ਨੇ, ਸਤਿਕਾਰਯੋਗ ਐਮਐਲਏ ਸਾਹਿਬ ਜਾਂ ਹੋਰ ਸਿੱਖ ਸੰਗਤਾਂ, ਭਾਈ ਗੁਰਜੀਤ ਸਿੰਘ ਜੀ ਹੋਣੀ, ਭਾਈ ਗੁਰਦੀਪ ਸਿੰਘ ਜੀ ਹੋਣੀ, ਇਹਨਾਂ ਦੇ ਸਹਿਯੋਗ, ਬ੍ਰਾਹਮਣ ਸਭਾ ਦੇ ਸਹਿਯੋਗ ਦੇ ਨਾਲ, ਹਿੰਦੂ ਵੀਰਾਂ ਦੇ ਸਹਿਯੋਗ, ਸਨਾਤਨ ਧਰਮ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਰਿਣ ਯਾਤਰਾ ਲੈ ਕੇ ਜਾ ਰਹੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੀ।
ਕਿੱਥੋਂ ਸ਼ੁਰੂ ਕੀਤੀ?
ਇਹ ਸ਼ਿਵ ਮੰਦਿਰ ਚੰਡੀਗੜ੍ਹ ਰੋਡ ਸਮਰਾਲੇ ਤੋਂ ਆਰੰਭ ਕਰੀ ਹੈ ਜੀ। ਇਹਦੀ ਸਮਾਪਤੀ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਹੋਵੇਗੀ ਜੀ, ਮਾਛੀਵਾੜਾ ਸਾਹਿਬ।
ਇਹਦੇ ਕੀ ਸੰਦੇਸ਼ ਹੈ ਜੀ ਦੇਣਾ ਚਾਹੁੰਦੇ ਜਿਹੜੀ ਰਿਣ ਯਾਤਰਾ ਕਰ ਰਹੇ ਹੋ?
ਇਹਦਾ ਸੰਦੇਸ਼ ਇਹ ਹੈ ਜੀ ਵੀ ਕਈ ਵਾਰੀ ਲੋਕ ਕਹਿੰਦੇ ਨੇ ਵੀ ਅਲੱਗ-ਅਲੱਗ ਲੋਕ ਨੇ, ਕੌਮਾਂ ਅਲੱਗ-ਅਲੱਗ ਨੇ, ਪਰ ਅਸੀਂ ਭਾਈਵਾਲ, ਭਾਈ ਸਾਂਝ ਏਕਤਾ, ਭਾਈਵਾਲਤਾ ਨੂੰ ਕਾਇਮ ਰੱਖਣ ਵਾਸਤੇ ਹੀ ਇਹ ਕੱਢ ਰਹੇ ਹਾਂ।
ਅੱਜ ਕੱਲ੍ਹ ਜਿਸ ਤਰ੍ਹਾਂ ਹਿੰਦੂ ਸਿੱਖ ਏਕਤਾ ਦਾ ਚੱਲ ਰਿਹਾ, ਗੁਰੂ ਸਾਹਿਬਾਨ ਨੇ ਸੰਦੇਸ਼ ਦਿੱਤਾ ਸੀਗਾ ਇੱਕ ਕੌਮ ਦੇ ਲਈ, ਉਸ ਦੇ ਉੱਪਰ ਕਿੱਦਾਂ ਜਿਹੜੀ ਕੌਮ ਨੂੰ ਸੰਦੇਸ਼ ਦਵੋਗੇ ਵੀ ਕੀ ਚੀਜ਼ ਚੱਲਣਾ ਚਾਹੀਦਾ?
ਦੇਖੋ ਜੀ, ਸਾਡਾ ਨੌ ਮਾਸ ਦਾ ਰਿਸ਼ਤਾ ਕਿ ਇਹਦੇ ਵਿੱਚ ਭਾਵੇਂ ਕੋਈ ਵੀ ਆ, ਜੇ ਹੁਣ ਅਸੀਂ ਕਹਿੰਦੇ ਮੁਸਲਮਾਨਾਂ ਨੇ ਐ ਕੀਤਾ ਤੇ ਬਾਬਾ ਨਬੀ ਖਾਂ, ਗਨੀ ਖਾਂ, ਪੀਰ ਬੁੱਧੂ ਸ਼ਾਹ ਕੌਣ ਸੀਗੇ? ਤੇ ਉਹ ਵੀ ਤਾਂ ਮੁਸਲਮਾਨ ਵੀਰੇ ਸੀਗੇ। ਇਹ ਧਰਮਾਂ ਦੇ ਵਿੱਚ ਜਿਹੜੀ ਆ ਬੰਦੇ ਮਾੜੇ ਹੋ ਸਕਦੇ ਨੇ, ਪਰ ਜਿਹੜੇ ਧਰਮ ਨਹੀਂ ਕੋਈ ਮਾੜਾ। ਧਰਮ ਕਿਸੇ ਦੀ ਬੁਰਾਈ ਨਹੀਂ ਸਿਖਾਉਂਦਾ, ਧਰਮ ਚੰਗਿਆਈ ਸਿਖਾਉਂਦਾ, ਭਾਵੇਂ ਉਹ ਸਿੱਖ ਧਰਮ ਹੈ, ਭਾਵੇਂ ਉਹ ਹਿੰਦੂ ਧਰਮ ਹੈ, ਸਨਾਤਨ ਧਰਮ ਹੈ, ਭਾਵੇਂ ਉਹ ਇਸਲਾਮ ਧਰਮ ਹੈ, ਕਿਸੇ ਦੀ ਬੁਰਾਈ ਨਹੀਂ ਧਰਮ ਸਿਖਾਉਂਦਾ।